ਭੁੱਲ ਕੇ ਵੀ ਨਾ ਖਾ ਲਿਓ ਆ ਸਬਜ਼ੀਆਂ, ਡਾਕਟਰ ਨੇ ਕਰ ਦਿੱਤਾ ਸਭ ਨੂੰ ਹੈਰਾਨ। ਸਰੀਰ ਦੇ ਲਈ ਜ਼ਹਿਰੀਲੀ ਖਾਣ ਪੀਣ ਦੀਆਂ ਇਹ ਪੰਜ ਚੀਜ਼ਾਂ। ਜੀ ਹਾਂ, ਦੁਨੀਆ ਦੇ ਵਿੱਚ ਖਾਣ ਪੀਣ ਦੀਆਂ ਬੇਅੰਤ ਚੀਜ਼ਾਂ ਮੌਜੂਦ ਨੇ, ਪਰ ਇਹ ਜ਼ਰੂਰੀ ਨਹੀਂ ਕਿ ਇਹ ਸਭ ਸਿਹਤ ਦੇ ਲਈ ਫਾਇਦੇਮੰਦ ਹੋਣ। ਕੁਝ ਚੀਜ਼ਾਂ ਸਾਫ਼ ਤੌਰ ਦੇ ਉੱਤੇ ਪਤਾ ਲੱਗ ਜਾਂਦੀਆਂ ਨੇ ਕਿ ਇਹ ਸਾਡੇ ਸਰੀਰ ਦੇ ਲਈ ਅਨਹੈਲਦੀ ਹੈ ਜਾਂ ਫਿਰ ਕੁਝ ਜੋ ਕਿ ਸਮੱਸਿਆਵਾਂ ਨੂੰ ਉਹਨਾਂ ਚੀਜ਼ਾਂ ਦੇ ਨਾਲ ਹੁੰਦੀ ਹੈ, ਪਰ ਜਿਨ੍ਹਾਂ ਨੂੰ ਅਸੀਂ ਤੰਦਰੁਸਤ ਸਮਝ ਕੇ ਖਾ ਲੈਂਦੇ ਹਾਂ। ਕੀ ਤੁਸੀਂ ਜਾਣਦੇ ਹੋ ਕਿ ਉਹ ਸਬਜ਼ੀਆਂ ਵੀ ਤੁਹਾਡੇ ਲਈ ਬੇਹੱਦ ਖਤਰਨਾਕ ਸਾਬਿਤ ਹੋ ਸਕਦੀਆਂ ਨੇ? ਇਹਨਾਂ ਦੇ ਵਿੱਚ ਦੱਸਦੀ ਹੈ ਕਿ ਅਸਲ ਦੇ ਵਿੱਚ ਉਹ ਬਹੁਤ ਨੁਕਸਾਨਦਾਇਕ ਹੁੰਦੀਆਂ ਨੇ। ਇਹਨਾਂ ਦੇ ਵਿੱਚੋਂ ਕਈ ਚੀਜ਼ਾਂ ਤਾਂ ਸਰੀਰ ਦੇ ਲਈ ਇੰਨੀ ਜ਼ਹਿਰੀਲੀ ਹੁੰਦੀਆਂ ਨੇ ਕਿ ਇਹ ਤੁਹਾਨੂੰ ਹਸਪਤਾਲ ਤੱਕ ਪਹੁੰਚਾ ਸਕਦੀਆਂ ਨੇ। ਮਸ਼ਹੂਰ ਆਯੁਰਵੈਦਿਕ ਅਤੇ ਯੂਨਾਨੀ ਦਵਾਈ ਜਿਹੜੇ ਕਿ ਇੱਕ ਡਾਕਟਰ ਦੇ ਵੱਲੋਂ ਇੱਕ ਹੈਰਾਨ ਕਰਦਾ ਖੁਲਾਸਾ ਕੀਤਾ ਗਿਆ। ਉਹਨਾਂ ਨੇ ਆਪਣੀ ਇੱਕ ਵੀਡੀਓ ਦੇ ਰਾਹੀਂ ਕੁਝ ਐਸੀ ਖਾਣ ਪੀਣ ਦੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਹੈਗਾ ਕਿ ਇਹ ਚੀਜ਼ਾਂ ਹਰ ਹਾਲਤ ਦੇ ਵਿੱਚ ਖਾਣ ਤੋਂ ਬਚਣਾ ਚਾਹੀਦਾ ਹੈਗਾ, ਕਿਉਂਕਿ ਇਹ ਸਰੀਰ ਦੇ ਲਈ ਜ਼ਹਿਰ ਵਾਂਗ ਕੰਮ ਕਰਦੀਆਂ ਨੇ। ਤਾਂ ਡਾਕਟਰ ਦਾ ਨਾਮ ਵੀ ਤੁਹਾਨੂੰ ਦੱਸ ਦਈਏ ਕਿ ਡਾਕਟਰ ਸਲੀਮ, ਜੋ ਕਿ ਉਹਨਾਂ ਦੇ ਮੁਤਾਬਕ ਇਹ ਚੀਜ਼ਾਂ ਜੋ ਕਿ ਜਾਂ ਖਾਣ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀਆਂ ਨੇ। ਤਾਂ ਇਸ ਵੀਡੀਓ ਦੇ ਵਿੱਚ ਤੁਸੀਂ ਅਖੀਰ ਤੱਕ ਜ਼ਰੂਰ ਬਣੇ ਰਹੋ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਕਿਹੜੀਆਂ ਚੀਜ਼ਾਂ ਨੇ, ਕਿਹੜੀਆਂ ਸਬਜ਼ੀਆਂ ਨੇ ਜੋ ਤੁਹਾਡੇ ਸਰੀਰ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦੀਆਂ ਨੇ ਤੇ ਤੁਹਾਨੂੰ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ। ਤਾਂ ਦੱਸ ਦਈਏ ਕਿ ਹਰਾ ਆਲੂ ਜ਼ਹਿਰੀਲਾ ਹੋ ਸਕਦਾ। ਇਹ ਗੱਲ ਡਾਕਟਰ ਦੱਸ ਦਈਏ ਕਿ ਜੈਦੀ ਦੇ ਮੁਤਾਬਕ ਹਰਾ ਆਲੂ ਸਰੀਰ ਦੇ ਲਈ ਜ਼ਹਿਰੀਲਾ ਹੁੰਦਾ ਹੈ। ਅਕਸਰ ਤੁਹਾਨੂੰ ਵੇਖਣ ਨੂੰ ਮਿਲਿਆ ਹੋਵੇਗਾ ਕਿ ਆਲੂ ਦਾ ਕੁਝ ਹਿੱਸਾ ਹਰਾ ਹੋ ਜਾਂਦਾ ਹੈ ਅਤੇ ਕਈ ਵਾਰ ਪੂਰਾ ਆਲੂ ਹੀ ਹਰਾ ਰਹਿੰਦਾ। ਅਜਿਹਾ ਆਲੂ ਸਿਹਤ ਲਈ ਬਹੁਤ ਨੁਕਸਾਨਦਾਇਕ ਹੋ ਸਕਦਾ ਹੈ। ਹਰੇ ਆਲੂ ਦੇ ਵਿੱਚ ਸੋਲੋਨੀਨ ਪਾਇਆ ਜਾਂਦਾ ਹੈ, ਜੋ ਕਿ ਇੱਕ ਤਰ੍ਹਾਂ ਦਾ ਨਿਊਰੋਟੌਕਸਿਨ ਹੁੰਦਾ ਹੈ। ਇਹ ਜ਼ਹਿਰ ਵਰਗਾ ਕੰਮ ਕਰਦਾ ਹੈ, ਜਿਸ ਨੂੰ ਖਾਣ ਦੇ ਨਾਲ ਸਿਰ ਦਰਦ, ਪੇਟ ਦਰਦ, ਅੱਧ ਸਰੀਰ ਸੁੰਨ ਹੋਣਾ, ਜੋ ਕਿ ਜਿਹਨੂੰ ਕਹਿੰਦੇ ਆ ਵੀ ਪੈਰਾਲਾਈਸਿਸ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਗੰਭੀਰ ਮਾਮਲਿਆਂ ਦੇ ਵਿੱਚ ਕੋਮਾ ਜਾਂ ਫਿਰ ਮੌਤ ਵੀ ਹੋ ਸਕਦੀ ਹੈ। ਤਾਂ ਇਸ ਕਰਕੇ ਆਲੂ ਦੇ ਹਰੇ ਹਿੱਸੇ ਨੂੰ ਕਦੇ ਵੀ ਨਹੀਂ ਖਾਣਾ ਚਾਹੀਦਾ। ਫਿਰ ਆਉਂਦੀ ਹੈ ਵੀ ਜਾਇਫਲ ਵੀ, ਜਿਹੜਾ ਕਿ ਜਾਇਫਲ ਵੀ ਨੁਕਸਾਨਦਾਇਕ ਹੋ ਸਕਦਾ ਹੈਗਾ। ਜਾਇਫਲ ਲਗਭਗ ਹਰ ਰਸੋਈ ਦੇ ਵਿੱਚ ਮੌਜੂਦ ਹੁੰਦਾ ਹੈ, ਜਿਸ ਦਾ ਉਪਯੋਗ ਆਮ ਤੌਰ ਦੇ ਉੱਤੇ ਮਸਾਲੇ ਅਤੇ ਔਸ਼ਧੀ ਦੇ ਵਜੋਂ ਕੀਤਾ ਜਾਂਦਾ ਹੈ। ਪਰ ਤੁਹਾਨੂੰ ਇਹ ਜਾਣਕਰ ਹੈਰਾਨੀ ਹੋਵੇਗੀ ਕਿ ਜਾਇਫਲ ਦਾ ਵੱਧ ਮਾਤਰਾ ਦੇ ਵਿੱਚ ਸੇਵਨ ਕਰਨਾ ਬਹੁਤ ਨੁਕਸਾਨਦਾਇਕ ਸਾਬਤ ਹੋ ਸਕਦਾ ਹੈ। ਡਾਕਟਰ ਜੈਦੀ ਨੇ ਆਪਣੀ ਇੱਕ ਵੀਡੀਓ ਦੇ ਵਿੱਚ ਦੱਸਿਆ ਹੈਗਾ ਕਿ ਜਾਇਫਲ ਦੇ ਵਿੱਚ ਮਾਇਰਿਸਟੀਰਿਸਨ ਨਾਮਕ ਐਕਟਿਵ ਜਿਹੜਾ ਕਿ ਕੰਪਾਊਂਡ ਹੁੰਦਾ ਹੈ, ਜਦੋਂ ਇਹ ਸਰੀਰ ਦੇ ਵਿੱਚ ਜਾ ਕੇ ਟੁੱਟਦਾ ਹੈ, ਇਹ ਨਰਵਸ ਸਿਸਟਮ ਦੇ ਉੱਤੇ ਪ੍ਰਭਾਵ ਪਾਉਂਦਾ ਹੈ। ਜੇਕਰ ਜਾਇਫਲ ਦੀ ਵੱਧ ਮਾਤਰਾ ਲੈ ਲਈ ਜਾਵੇ ਤਾਂ ਥਕਾਵਟ, ਉਲਟੀ, ਚੱਕਰ ਆਉਣਾ ਤੇ ਕਈ ਵਾਰ ਪਾਗਲਪਨ ਜਿਹੇ ਲੱਛਣ ਵੀ ਹੋ ਸਕਦੇ ਨੇ। ਇਸ ਕਰਕੇ ਕਦੇ ਵੀ ਜਾਇਫਲ ਦਾ ਵਧੇਰੇ ਸੇਵਨ ਨਹੀਂ ਕਰਨਾ ਚਾਹੀਦਾ। ਕੌੜਾ ਬਦਾਮ ਵੀ ਜ਼ਹਿਰੀਲਾ ਸਾਬਤ ਹੋ ਸਕਦਾ। ਜੀ ਹਾਂ, ਮੁੱਠੀ ਭਰ ਬਦਾਮ ਖਾਣਾ ਸਿਹਤ ਲਈ ਹਮੇਸ਼ਾ ਹੀ ਫਾਇਦੇਮੰਦ ਦੱਸਿਆ ਜਾਂਦਾ ਹੈਗਾ। ਦਿਮਾਗ ਤੇਜ਼ ਕਰਨ ਜਾਂ ਫਿਰ ਦਿਲ ਦੀ ਸਿਹਤ ਦਾ ਧਿਆਨ ਰੱਖਣ ਦੇ ਲਈ ਬਦਾਮ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੋਵੇਗਾ ਜਾਂ ਫਿਰ ਤੁਸੀਂ ਜਾਣਦੇ ਹੋ ਕਿ ਇਹੀ ਬਦਾਮ ਤੁਹਾਡੇ ਸਰੀਰ ਦੇ ਲਈ ਨੁਕਸਾਨਦਾਇਕ ਸਾਬਿਤ ਹੋ ਸਕਦਾ? ਪਰ ਕਿਵੇਂ? ਦੱਸਦੇ ਹਾਂ ਕਿ ਅਸਲ ਦੇ ਵਿੱਚ ਬਦਾਮ ਦੋ ਕਿਸਮਾਂ ਦੇ ਹੁੰਦੇ ਨੇ, ਇੱਕ ਮਿੱਠਾ ਬਦਾਮ ਅਤੇ ਇੱਕ ਕੌੜਾ ਬਦਾਮ। ਜਿੱਥੇ ਮਿੱਠਾ ਬਦਾਮ ਸਿਹਤ ਦੇ ਲਈ ਲਾਭਦਾਇਕ ਹੁੰਦਾ ਹੈ, ਉੱਥੇ ਹੀ ਕੌੜੇ ਬਦਾਮ ਓਨਾ ਹੀ ਨੁਕਸਾਨਦਾਇਕ ਹੁੰਦਾ ਹੈ। ਡਾਕਟਰ ਦੇ ਮੁਤਾਬਕ ਕੌੜੇ ਬਦਾਮ ਦੇ ਵਿੱਚ ਹਾਈਡਰੋਜਨ ਜੋ ਕਿ ਦੱਸ ਦਈਏ ਕਿ ਸਾਇਨਾਈਡ ਨੌਕਟੌਕਸਿੰਗ ਏਜੰਟ ਹੁੰਦਾ ਹੈਗਾ। ਤੁਸੀਂ ਜਾਣਦੇ ਵੀ ਹੋਵੋਗੇ ਕਿ ਜੋ ਕਿ ਸਾਇਨਾਈਡ ਸਭ ਤੋਂ ਖਤਰਨਾਕ ਜ਼ਹਿਰ ਹੁੰਦਾ ਹੈ। ਜੇਕਰ ਵੱਡੀ ਮਾਤਰਾ ਦੇ ਵਿੱਚ ਕੌੜੇ ਬਦਾਮ ਖਾ ਲਏ ਜਾਣ ਤਾਂ ਇਹ ਸਰੀਰ ਦੇ ਲਈ ਜ਼ਹਿਰੀਲੇ ਹੋ ਸਕਦੇ ਨੇ। ਇਸ ਕਰਕੇ ਕੌੜੇ ਬਦਾਮ ਨੂੰ ਬਹੁਤ ਸੰਭਲ ਕੇ ਖਾਣਾ ਚਾਹੀਦਾ ਹੈਗਾ। ਫਿਰ ਗੱਲ ਆਉਂਦੀ ਹੈ, ਅੱਧ ਪੱਕੇ ਰਾਜਮਾ ਵੀ ਨੁਕਸਾਨਦਾਇਕ ਹੋ ਸਕਦੇ ਨੇ। ਜੀ ਹਾਂ, ਰਾਜਮਾ ਚਾਵਲ ਤਾਂ ਹਰ ਘਰ ਦੇ ਵਿੱਚ ਬਣਦੇ ਨੇ, ਲੋਕੀ ਬੜੇ ਚਾਅ ਦੇ ਨਾਲ ਉਸ ਨੂੰ ਖਾਂਦੇ ਨੇ, ਪਰ ਰਾਜਮਾ ਆਮ ਤੌਰ ਦੇ ਉੱਤੇ ਸਿਹਤ ਲਈ ਫਾਇਦੇਮੰਦ ਮੰਨਿਆ ਜਾਂਦਾ ਹੈਗਾ, ਪਰ ਜੇਕਰ ਇਸ ਨੂੰ ਪੂਰੀ ਤਰ੍ਹਾਂ ਨਹੀਂ ਪਕਾਇਆ ਜਾਵੇ ਤਾਂ ਇਹ ਸਰੀਰ ਦੇ ਲਈ ਜ਼ਹਿਰੀਲਾ ਵੀ ਹੋ ਸਕਦਾ ਹੈ। ਅਸਲ ਦੇ ਵਿੱਚ ਰਾਜਮਾ ਦੇ ਵਿੱਚ ਲੈਟਨਿਕ ਪਾਇਆ ਜਾਂਦਾ ਹੈ, ਜੋ ਕਿ ਟੌਕਸਿਕ ਤੱਤ ਹੁੰਦਾ ਹੈਗਾ। ਇਸ ਦੇ ਕਾਰਨ ਉਲਟੀ, ਮਨ ਘਬਰਾਉਣਾ ਅਤੇ ਪੇਟ ਦਰਦ ਵਰਗੀਆਂ ਸਮੱਸਿਆਵਾਂ ਹੋ ਸਕਦੀਆਂ ਨੇ। ਜਦੋਂ ਰਾਜਮਾ ਨੂੰ ਚੰਗੀ ਤਰ੍ਹਾਂ ਪਕਾ ਲਿਆ ਜਾਂਦਾ ਹੈਗਾ ਤਾਂ ਇਸ ਦੇ ਵਿੱਚ ਮੌਜੂਦ ਲੈਟਨਿਕ ਪੂਰੀ ਤਰ੍ਹਾਂ ਨਸ਼ਟ ਹੋ ਜਾਂਦਾ ਹੈ, ਜਿਸ ਦੇ ਨਾਲ ਇਸ ਦਾ ਨੁਕਸਾਨ ਲਗਭਗ ਖਤਮ ਹੀ ਹੋ ਜਾਂਦਾ ਹੈ। ਇਸ ਲਈ ਰਾਜਮਾ ਨੂੰ ਹਮੇਸ਼ਾ ਚੰਗੀ ਤਰ੍ਹਾਂ ਪਕਾ ਕੇ ਹੀ ਖਾਣਾ ਚਾਹੀਦਾ ਹੈ। ਫਿਰ ਆਉਂਦਾ ਹੈ, ਬਰਾਊਨ ਚੌਲ ਵੀ ਨੁਕਸਾਨਦਾਇਕ ਹੋ ਸਕਦੇ ਨੇ। ਜੀ ਹਾਂ, ਬਰਾਊਨ ਚੌਲ ਨੂੰ ਆਮ ਤੌਰ ਦੇ ਉੱਤੇ ਬਹੁਤ ਹੀ ਸਿਹਤਮੰਦ ਮੰਨਿਆ ਜਾਂਦਾ ਹੈ, ਪਰ ਜੇਕਰ ਉਹਨਾਂ ਨੂੰ ਗਲਤ ਢੰਗ ਦੇ ਨਾਲ ਖਾਧਾ ਜਾਵੇ ਤਾਂ ਇਹ ਸਰੀਰ ਦੇ ਲਈ ਟੌਕਸਿਕ ਵੀ ਹੋ ਸਕਦੇ ਨੇ। ਅਸਲ ਦੇ ਵਿੱਚ ਕਿਸੇ ਵੀ ਚਾਵਲ ਦੇ ਵਿੱਚ ਆਰਸੈਨਿਕ ਦੀ ਮਾਤਰਾ ਬਹੁਤ ਵੱਧ ਸਕਦੀ ਹੈ, ਜੋ ਕਿ ਸਰੀਰ ਦੇ ਵਿੱਚ ਜਾ ਕੇ ਕੈਂਸਰ ਪੈਦਾ ਕਰ ਸਕਦੀ ਹੈ। ਬਰਾਊਨ ਚੌਲ ਦੇ ਵਿੱਚ ਵਾਈਟ ਚੌਲ ਦੇ ਮੁਕਾਬਲੇ ਆਰਸੈਨਿਕ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾਂ ਇਸ ਦੇ ਲਈ ਜਦੋਂ ਵੀ ਬਰਾਊਨ ਚੌਲ ਬਣਾਉਂਦੇ ਹੋ ਤਾਂ ਉਹਨਾਂ ਨੂੰ ਘੱਟੋ ਘੱਟ 5-6 ਵਾਰ ਪਾਣੀ ਆ ਜੋ ਕਿ ਪੀਣ ਵਾਲੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਉਸ ਨੂੰ ਧੋ ਲਓ। ਚਾਵਲ ਨੂੰ ਅੱਧੇ ਤੋਂ ਇੱਕ ਘੰਟੇ ਤੱਕ ਭਿਓ ਕੇ ਰੱਖੋ। ਭਿਓ ਕੇ ਜੋ ਕਿ ਭਿਓਏ ਹੋਏ ਪਾਣੀ ਨੂੰ ਸੁੱਟ ਦਿਓ ਅਤੇ ਤਾਜ਼ਾ ਪਾਣੀ ਪਾ ਕੇ ਫਿਰ ਪਕਾਓ ਉਸ ਨੂੰ। ਇਸ ਤਰੀਕੇ ਦੇ ਨਾਲ ਆਰਸਨਿਕ ਦੀ ਮਾਤਰਾ ਕਾਫੀ ਹੱਦ ਤੱਕ ਘਟਾਈ ਜਾ ਸਕਦੀ ਹੈ। ਇਹ ਗੱਲਾਂ ਤੁਹਾਡੇ ਲਈ ਬੇਹੱਦ ਖਾਸ ਹੈਗੀਆਂ, ਕਿਉਂਕਿ ਇਹ ਬਹੁਤ ਘੱਟ ਲੋਕਾਂ ਨੂੰ ਇਸ ਦੇ ਬਾਰੇ ਪਤਾ ਹੁੰਦਾ ਹੈਗਾ। ਇਹ ਗੱਲ ਮੈਂ ਨਹੀਂ, ਇੱਕ ਡਾਕਟਰ ਦੇ ਵੱਲੋਂ ਆਖੀ ਗਈ ਹੈ, ਤਾਂ ਸਾਡੇ ਚੈਨਲ ਦੇ ਵੱਲੋਂ ਇਸ ਗੱਲ ਦੇ ਉੱਤੇ ਕੋਈ ਵੀ ਪ੍ਰਤੀਕਿਰਿਆ ਜਾਂ ਫਿਰ ਕੋਈ ਪੁਸ਼ਟੀ ਨਹੀਂ ਕੀਤੀ ਜਾਂਦੀ, ਪਰ ਇਹ ਬਿਆਨ ਡਾਕਟਰ ਦੇ ਵੱਲੋਂ ਕਿਹਾ ਜਾਂਦਾ ਹੈਗਾ। ਪਰ ਤੁਸੀਂ ਵੀ ਸਾਵਧਾਨੀ ਜ਼ਰੂਰ ਵਰਤ ਸਕਦੇ ਹੋ, ਕਿਉਂਕਿ ਸਿਹਤ ਦੇ ਨਾਲ ਜੁੜੀ ਹੋਈ ਹੈ, ਤਾਂ ਸਿਹਤ ਦੇ ਨਾਲ ਜੁੜੀ ਹੋਈ ਕੋਈ ਵੀ ਚੀਜ਼ ਨੂੰ ਨਜ਼ਰਅੰਦਾਜ਼ ਕਰਨਾ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦੀ ਹੈ।